ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੁੱਚੀ ਸੰਗਤ ਨੂੰ ਪੰਜਾਬੀਆਂ ਨੂੰ ਬੀਲ ਆ ਬਾਈ 3 ਦਸੰਬਰ ਨੂੰ ਰੋਇਪੁਰ ਰੋਡ ਦੇ ਉੱਤੇ ਵੇਰਕਾ ਪਲਾਂਟ ਦੇ ਕੋਲੇ ਇਕੱਠ ਰੱਖਿਆ ਗਿਆ ਜਿਹੜਾ ਆਪਾਂ 3 ਦਸੰਬਰ ਨੂੰ 9 ਕਰੋੜ ਲੀਟਰ ਜ਼ਹਿਰ ਨੂੰ ਬੰਨ ਮਾਰਨਾ ਹਰ ਹਾਲਤ ਚ ਮਾਰਨਾ ਹੁਣ ਜਿੰਦਗੀ ਮੌਤ ਦਾ ਸਵਾਲ ਆ ਮੌਤ ਤੁਹਾਡੇ ਘਰਾਂ ਚ ਆ ਚੁੱਕੀ ਆ ਉੱਠ ਕੇ ਮੇਰਾ ਫਿਰ ਜਿਆਦਾ ਤੁਰਪੋ ਤੇ ਜਾ ਫਿਰ ਮੌਤ ਨੂੰ ਬੈਠੇ ਡੀਕੋ ਦੇ ਗੱਲ ਲਾ ਕੇ ਮਰਜੋ ਤੇ ਆਣ ਬਾਗੀਆਂ ਨਸਲਾਂ ਨੂੰ ਮਾਰ ਦੋ ਤੁਸੀਂ ਫੈਸਲਾ ਕਰਦੇ 3 ਤਰੀਕ ਨੂੰ ਹੁਣ ਪੈਰ ਜੁੱਤੀ ਨਾ ਪਾਇਓ ਖੇੜ ਤੋਂ ਨੂੰ ਫਿਰਦੀ ਆ ਸਰਕਾਰ ਪ੍ਰਸ਼ਾਸਨ ਵਾਲੇ ਦਾਲੇ ਪੂਰਾ ਕਸਾ ਕਰ ਰਹੇ ਨੇ ਘੇਰਾਬੰਦੀ ਕਰ ਰਹੇ ਨੇ ਹੋ ਸਕਦਾ ਸੀ ਫੜੇ ਜਾ ਕੇ ਸਾਨੂੰ ਫੜ ਲੈਣ ਖੇੜ ਲੈਣ ਪ੍ਰੋਗਰਾਮ ਆਪਣਾ ਜਿਉਂਦਾ ਤਿਉਂ ਰਹਿਣਾ ਹੈ ਹਰ ਹਾਲ ਦੇ ਵਿੱਚ ਇਹ ਲੋਕਾਂ ਨੇ ਉੱਠ ਕੇ ਤੁਸੀਂ ਪਹੁੰਚਣਾ ਕਿਸੇ ਵੀ ਤਰੀਕੇ ਨਾਲ ਉਸੇ ਪਹੁੰਚੋ ਜੇ ਨਹੀਂ ਉੱਥੇ ਪਹੁੰਚਿਆ ਜਾਂਦਾ ਫਿਰ ਕਾ ਪਲਾਂਟ ਜਿੱਥੇ ਤੁਹਾਨੂੰ ਰਾਹ ਦੇ ਵਿੱਚ ਘੇਰਦੇ ਆ ਉੱਥੇ ਸੜਕਾਂ ਤੇ ਜਾਮ ਲਾ ਦੇਣਾ ਆਸੇ-ਪਾਸੇ ਪਿੰਡਾਂ ਦੇ ਵਿੱਚ ਹੋਕੇ ਦਵਾ ਕੇ ਗੁਰੂ ਘਰਾਂ ਦੇ ਵਿੱਚ ਉੱਥੇ ਇਕੱਠ ਕਰ ਲੈਣਾ ਤੇ ਨਾਲ ਦੀ ਨਾਲ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਆਪਣੀਆਂ ਪਾ ਦੇਣੀਆਂ ਕਿ ਸਾਨੂੰ ਪੁਲਿਸ ਨੇ ਇੱਥੇ ਭੇਰੇਆ ਹੋਇਆ ਇਹ ਸਾਰਾ ਲਗਾਤਾਰ ਆਪਾਂ ਜੇ ਨਾ ਕੁਛ ਕੀਤਾ ਅੱਜ ਵੀ ਤਾਂ ਮੁੜ ਕੇ ਭੁੱਲ ਜਵੇ ਯਾਰਾਂ ਬੰਦ ਹੋ ਜਾਣਗੇ ਔਰ ਤੁਸੀਂ ਕੋਈ ਵੀ ਕੰਮ ਹੈ ਜਿਹੜਾ ਇਹ ਗੈਰਕਾਨੂੰਨੀ ਨਹੀਂ ਕਰ ਰਹੇ ਜਿੰਨੇ ਸੰਵਿਧਾਨਕ ਆਧਾਰੇ ਨੇ ਜਾਂ ਕਨਸਟੀਟਿਊਸ਼ਨਸ ਬਾਡੀ ਨੇ ਚਾਹ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਹੋਵੇ ਚਾਹ ਪੰਜਾਬ ਪੋਲੀੂਸ਼ਨ ਬੋਰਡ ਹੋਵੇ ਇਹਦਾ ਆਰਡਰ ਕਰ ਚੁੱਕੇ ਨੇ ਤਿੰਨੇ ਬੰਦ ਹੋਣੇ ਚਾਹੀਦੇ ਨੇ ਫੋਕਲ ਪੁਆਇੰਟ ਵਾਲਾ ਤਾਜਪੁਰ ਰੋਡ ਵਾਲਾ ਬਾਦਰਕੇ ਵਾਲਾ ਆਪਾਂ ਉਹੀ ਕਰਨ ਜਾ ਰਹੇ ਹਾਂ ਸੋ ਗੈਰ ਕਾਨੂੰਨੀ ਆਪਾਂ ਨਹੀਂ ਇਹ ਕਰ ਰਹੇ ਨੇ ਔਰ ਇੱਕ ਗੱਲ ਦਾ ਧਿਆਨ ਰੱਖਿਓ ਜੇ ਇਹ ਤੁਹਾਨੂੰ ਪਰਵੋਕ ਕਰਨਗੇ ਪਰਵੋਕ ਹੁੰਦਾ ਐਕਸਾਈਟ ਕਰਨਗੇ ਲੜਾਉਣ ਲਈ ਉਕਸਾਉਣਗੇ ਤੁਸੀਂ ਉਕਸਾਵੇ 'ਚ ਨਹੀਂ ਆਉਣਾ ਆਪਾਂ ਐਨ ਸ਼ਾਂਤੀ ਨਾਲ ਕੰਮ ਕਰਨਾ ਹੈ ਕਿਉਂਕਿ ਆਪਦੇ ਬੰਦੇ ਵੀ ਵਿੱਚ ਬਾੜ ਸਕਦੀ ਹੈ ਸਰਕਾਰ ਵੇਖੋ ਜੀ ਇਹ ਹਿੰਸਾ ਚ ਆ ਕੇ ਫਲਾਨਾ ਹੋ ਗਿਆ ਜੋ ਇਹਨਾਂ ਦਾ ਕੰਮ ਹੁੰਦਾ ਆਪਾਂ ਜੇ ਗੁਰੂ ਕੇ ਬਾਗ ਦਾ ਮੋਰਚਾ ਜਿੱਤ ਸਕਦੇ ਆ ਜੈਤੋ ਦਾ ਮੋਰਚਾ ਜਿੱਤ ਸਕਦੇ ਆ ਨਨਕਾਣਾ ਸਾਹਿਬ ਦਾ ਮੋਰਚਾ ਡਾਂਗਾ ਕਾ ਕੇ ਜਿੱਤ ਸਕਦੇ ਆ ਇਹ ਵੀ ਜਿੱਤਾਂਗੇ ਕਿਉਂਕਿ ਪਾਣੀ ਸਾਡਾ ਸ਼ੇਰੋ ਜੇ ਸਾਡੇ ਘਰਾਂ ਚ ਕੋਈ ਪਾਣੀ ਗੰਦਾ ਕਰੇ ਚੋਰੀ ਕਰੇ ਆਪਾਂ ਬੋਲਦੇ ਆ ਨਾ ਤਾਂ ਪੰਜਾਬ ਸਾਡਾ ਘਰ ਨਹੀਂ ਆਪਦੇ ਘਰ ਨੂੰ ਪੰਜਾਬ ਨੂੰ ਬਚਾਉਣ ਲਈ ਉਠਾਂਗੇ ਨਹੀਂ ਕੀ ਸਾਡੇ ਕੋਲੇ ਨਾ ਕੋਲਾ ਨਾ ਹੀਰਾ ਨਾ ਕੁਝ ਪਾਣੀ ਹੈ ਪਹਿਲਾਂ ਸਭ ਤੋਂ ਸਿੰਧੂ ਜੀਵਰ ਪੰਜ ਨਾਲ ਫਿਰ ਆਗੇ ਪੰਜਾਬ ਆ ਲੁਧਿਆਣੇ ਦੇ ਵਿੱਚ ਖੜੇ ਆ ਗੁਰੂ ਘਰ ਚ ਉੱਥੇ ਮੰਦਰ ਆ ਉਹਨਾਂ ਦਾ ਹਾਲ ਹੈ ਕੋਈ ਜਗ੍ਹਾ ਹੈ ਆ ਰਾਜ ਸਭਾ ਚਾਹੁੰਦੇ ਸਾਰੇ ਪੰਜਾਬ ਦੇ ਡਿਸਟ੍ਰਿਕਟ ਪਾਉਣਾ ਪੀਂਜੋਗ ਪਾਣੀ ਨਾ ਨਾਉਣ ਜੋਗ ਪਾਣੀ ਤੇ ਫਿਰ ਆਪਾਂ ਕਰਾਂਗੇ ਕੀ ਆ ਅਸੀਂ ਸਾਰੇ ਜਣੇ ਨਲਕਿਆਂ ਦਾ ਤੇ ਖੂਹਾਂ ਦਾ ਪਾਣੀ ਪੀ ਕੇ ਜਵਾਨ ਹੋਏ ਹਾਂ ਹੁਣ ਪੀ ਲੂਗੇ ਪੀਉਂਗੇ ਤਾਂ ਕੈਂਸਰ ਇੱਕ ਕੈਂਸਰ ਟ੍ਰੇਨ ਚੱਲਦੀ ਹੈ ਕਿੰਨੀਆਂ ਚਲਾਉਂਗੇ ਸੋ ਕੋ ਕੁਛ ਵੀ ਹੋ ਜੇ ਪਹੁੰਚੋ ਜੇ ਰਾਜ ਰੋਕਦੇ ਹੋ ਉੱਥੇ ਲਾ ਲਓ ਸਾਨੂੰ ਗਿਰਫਤਾਰ ਕਰਦੇ ਆ ਪਰਵਾਹ ਨਹੀਂ ਆਇਓ ਜੇ ਔਰ ਇਹ ਦੋ ਸੈਂਟਰ ਜਿੱਥੋਂ 9 ਕਰੋੜ ਲੀਟਰ ਪਾਣੀ ਪੈਂਦਾ ਉਸ ਦਿਨ ਅਸੀਂ ਪਾਣੀ ਸਾਫ਼ ਕਰਨ ਦੀ ਹਿਸਟਰੀ 'ਚ ਇੱਕ ਬਹੁਤ ਵੱਡਾ ਕੰਮ ਕਰ ਦਿਆਂਗੇ ਇਹ ਤੁਸੀਂ ਦੇ ਆਉਣ ਨਾਲ ਪਾਸਿਬਲ ਹੋਊਗਾ ਜੇ ਤਾਂ ਸਾਨੂੰ ਫੜ ਫੜਾ ਕੇ ਸਿੱਟ ਦੇਣਗੇ ਫਿਰ ਭੁੱਗਦੇ ਹੋ ਜੀ